ਇੱਕ ਓੰਕਾਰ ਸਤਿਗੁਰ ਪ੍ਰਸਾਦ। ਭਾਦੋਂ ਭਰਮ ਭੁਲੀ, ਭਾਦੋਂ ਭਰਮ ਭੁਲੀ, ਭਾਦੋਂ ਭਰਮ ਭੁਲੀ। ਕਰ ਜੋਬਨ ਪਛਤਾਣੀ, ਕਰ ਜੋਬਨ ਪਛਤਾਣੀ, ਭਾਦੋਂ ਭਰਮ ਭੁਲੀ, ਭਾਦੋਂ ਭਰਮ ਭੁਲੀ। ਜਲ ਥਲ ਨੀਰ ਭਰੈ, ਜਲ ਥਲ ਨੀਰ ਭਰੈ, ਬਰਸ ਰੁਤੇ ਰੰਗ ਮਾਣੀ। ਜਲ ਥਲ ਨੀਰ ਭਰੈ, ਬਰਸ ਰੁਤੇ ਰੰਗ ਮਾਣੀ। ਬਰਸੈ ਬਿਸ ਕਾਲੀ ਕਿਉ ਸੁਖ ਪਾਲੀ, ਦਾਦਰ ਮੋਰ ਲਵੰਤੇ। ਬਰਸੈ ਬਿਸ ਕਾਲੀ ਕਿਉ ਸੁਖ ਪਾਲੀ, ਦਾਦਰ ਮੋਰ ਲਵੰਤੇ। ਪ੍ਰਿਉ ਪ੍ਰਿਉ ਚਵੈ ਬਬੀਹਾ ਬੋਲੇ, ਭੁਜੰਗਮ ਫਿਰੈ ਡਸੰਤੇ। ਭਾਦੋਂ ਭਰਮ ਭੁਲੀ, ਭਾਦੋਂ ਭਰਮ ਭੁਲੀ। ਕਰ ਜੋਬਨ ਪਰ ਜੋਬਨ ਪਛਤਾਣੀ, ਭਾਦੋਂ ਭਰਮ ਭੁਲੀ, ਭਾਦੋਂ ਭਰਮ ਭੁਲੀ।
ਵਾਹਿਗੁਰੂ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਰਾਂ ਮਾਹ ਦੀ ਲੜੀਵਾਰ ਵਿਚਾਰ ਕਰਦੇ ਹੋਏ ਅੱਜ ਭਾਈ ਸਾਹਿਬ ਵੱਲੋਂ ਹੁਕਮ ਹੋਇਆ ਹੈ ਕਿ ਅਸੀਂ ਮਾਝ ਰਾਗ ਦੀ ਬਜਾਏ ਤੁਖਾਰੀ ਰਾਗ ਵਿੱਚ ਗੁਰੂ ਨਾਨਕ ਸਾਹਿਬ ਦੇ ਰਚੇ ਬਾਰਾਂ ਮਾਹ ਦੇ ਭਾਦੋਂ ਦੇ ਭਰਮ ਦੇ ਮਹੀਨੇ ਦੀ ਵਿਚਾਰ ਕਰੀਏ। ਗੁਰੂ ਨਾਨਕ ਸਾਹਿਬ ਦੇ ਰਚਿਤ ਤੁਖਾਰੀ ਰਾਗ ਵਿੱਚ ਬਾਰਾਂ ਮਾਹ ਬਹੁਤ ਮਹਿੰਗੀ ਬਾਣੀ ਹੈ। ਇਹ ਸੌਖੀ ਪਕੜ 'ਚ ਨਹੀਂ ਆਉਂਦੀ ਔਰ ਕੋਈ ਦਾਅਵਾ ਨਹੀਂ ਹੈ ਕਿ ਜੋ ਵਿਆਖਿਆ ਮਹਾਰਾਜ ਕਰਾਉਣਗੇ, ਜੋ ਬੁਲਵਾਉਣਗੇ, ਉਹ ਠੀਕ ਹੀ ਹੋਏਗੀ। ਆਪ ਸੰਗਤ ਉਹਦੀ ਸੁਧਾਈ ਦਰੁਸਤੀ ਜ਼ਰੂਰ ਕਰਨਾ, ਜ਼ਰੂਰ ਸੋਧਣਾ ਜੀ। ਸ਼ੁਰੂਆਤ ਤੋਂ ਪਹਿਲੇ ਅਸੀਂ ਦੇਖੀਏ, ਇਹ ਮਹੀਨੇ ਦੇ ਵਿੱਚ ਜੋ ਮੁੱਢ ਦੀ ਗੱਲ ਹੈ, ਭਰਮ ਦੀ ਹੈ। ਅਸੀਂ ਅਸੀਂ ਇਸ ਅੱਖਰ ਨੂੰ ਅਗਰ ਸਮਝ ਲੈਂਦੇ ਹਾਂ ਕਿ ਮੇਰੇ ਜੀਵਨ ਦਾ ਅਤੇ ਬਾਹਰ ਦੇ ਜੀਵਨ ਦੇ ਭਰਮ ਦੇ ਕੀ ਰੈਲੇਵੈਂਸ ਅਤੇ ਕੀ ਰਿਲੇਸ਼ਨ ਨੇ, ਤੇ ਮੈਨੂੰ ਲੱਗਦਾ ਹੈ ਇਹ ਸਬਜੈਕਟ ਥੋੜ੍ਹਾ ਪਕੜ 'ਚ ਆ ਜਾਏਗਾ। ਇੱਕ ਮਨੁੱਖ ਰਸਤੇ 'ਤੇ ਤੁਰ ਰਿਹਾ, ਇੱਕੋ ਰਾਹ ਹੈ, ਉਸ ਰਸਤੇ ਮੀਲੋਂ ਮੀਲ ਤੁਰਦਾ ਰਹੇਗਾ, ਉਹਨੂੰ ਕੋਈ ਭਰਮ ਨਹੀਂ, ਕੋਈ ਡੁਐਲਿਟੀ 'ਚ ਨਹੀਂ ਹੈ, ਕੋਈ ਡਾਊਟ 'ਚ ਨਹੀਂ ਹੈ। ਉਹ ਡਾਊਟ 'ਚ ਤਾਂ ਆਏਗਾ ਜੋ ਦੁਰਸਤਾ ਆ ਗਿਆ, ਫਿਰ ਸੋਚੇਗਾ ਕਿਹੜੇ ਰਾਹ ਜਾਣਾ। ਇਹ ਹੀ ਸਾਡੇ ਜੀਵਨ ਦੀ ਦਸ਼ਾ ਹੈ। ਅਤੇ ਇਹ ਵੀ ਹੋ ਸਕਦਾ ਹੈ ਦੁਰਸਤੇ ਜਾ ਕੇ ਅਗਰ ਗਲਤ ਰਾਹ 'ਤੇ ਪੈ ਜਾਈਏ ਤਾਂ ਪਤਾ ਨਹੀਂ ਕਿੰਨੀ ਦੂਰ ਨਿਕਲ ਜਾਈਏ ਅਤੇ ਮੰਜ਼ਿਲ ਤੋਂ ਕਿੰਨੇ ਹੀ ਪਾਸੇ ਕੁਰਾਹੇ ਪੈ ਕੇ ਚਲੇ ਜਾਈਏ। ਪਰ ਇੱਕ ਰਾਹ 'ਤੇ ਉਹ ਬੇਫਿਕਰ ਨਾਲ ਤੁਰਦਾ ਹੈ। ਹੁਣ ਜਦੋਂ ਦੁਚੱਤੇ 'ਚ ਆ ਗਿਆ, ਦੂਰ ਜਾ ਕੇ ਇਹ ਵੀ ਹੋ ਸਕਦਾ ਉਹ ਥੱਕ ਜਾਏ, ਨਿਰਾਸ਼ ਹੋ ਜਾਏ, ਇੰਨਾ ਦੂਰ ਚਲੇ ਜਾਏ ਕਿ ਉਹ ਵਾਪਸ ਨਾ ਪਰਤ ਕੇ ਆ ਸਕੇ। ਫਿਰ ਇਹ ਨਾਸਤਿਕ ਹੋ ਜਾਏਗਾ ਕਿਉਂਕਿ ਉਹ ਆਪਣੀ ਮੰਜ਼ਿਲ 'ਤੇ ਨਹੀਂ ਅੱਪੜ ਸਕ ਰਿਹਾ। ਇਸ ਵਾਸਤੇ ਸਹੀ ਰਾਹ ਦਾ ਚੁਣਨਾ ਔਰ ਸਹੀ ਰਾਹ 'ਤੇ ਤੁਰਨਾ ਬਹੁਤ ਜ਼ਰੂਰੀ ਹੈ ਹਰੇਕ ਵਾਸਤੇ, ਤਾਂ ਕਿ ਅਸੀਂ ਭਰਮ ਚੋਂ ਨਿਕਲ ਸਕੀਏ।
ਹੁਣ ਅਸੀਂ ਪਹਿਲੇ ਅਸਾੜ ਦੇ ਮਹੀਨੇ ਦੀ ਵਿਚਾਰ ਕੀਤੀ ਸੀ, ਉਹਦੇ ਤਪਸ਼ ਹੈ। ਸਾਵਣ ਵਿੱਚ ਬਾਰਿਸ਼ ਆ ਗਈ, ਠੰਡਕ ਪੈ ਗਈ। ਇਹ ਜਿਹੜਾ ਭਾਦੋ ਦਾ ਮਹੀਨਾ ਹੈ, ਇਹਦੇ ਵਿੱਚ ਦੋਨੋਂ ਚੀਜ਼ਾਂ ਨੇ, ਤਪਸ਼ ਵੀ ਹੈ ਤੇ ਠੰਡਕ ਵੀ ਹੈ। ਇਹ ਦੋਨੋਂ ਆਮਨੇ ਸਾਹਮਣੇ ਖੜ੍ਹੇ ਨੇ ਇਸ ਮਹੀਨੇ ਦੇ ਵਿੱਚ। ਆਓ ਅੱਜ ਦੇ ਇਸ ਮਹਾਰਾਜ ਦੇ ਤੁਖਾਰੀ ਰਾਗ ਦੇ ਉਚਾਰਨ ਬਾਣੀ ਨਾਲ ਜੁੜਨ ਦਾ ਯਤਨ ਕਰੀਏ। ਭਾਦੋ ਭਰਮ ਭੂਲੀ ਭਰ ਜੋਬਨ ਪਛਤਾਣੀ। ਭਾਦੋ ਦੇ ਮਹੀਨੇ ਵਿੱਚ ਭਰਮ ਪਿਆ ਹੈ ਤੇ ਹੁਣ ਜੋਬਨ ਵਿੱਚ ਪਛਤਾਵਾ ਹੋ ਰਿਹਾ ਹੈ, ਭਰੇ ਜੋਬਨ ਦੇ ਵਿੱਚ ਭਰਮ ਵਿੱਚ ਭੁੱਲੀ ਪਈ ਹੈ। ਸਮਾਂ ਹੈ ਮਿਲਾਪ ਦਾ, ਬਾਣੀ ਦਾ, ਜਪਨ ਦਾ, ਪਰ ਭਰਮ ਵਿੱਚ ਫਸ ਗਏ। ਜਲ ਥਲ ਨੀਰ ਭਰੇ ਬਰਸ ਰੁੱਤੇ ਰੰਗ ਮਾਣੀ। ਥਲ ਡੂੰਗਰ ਸਾਰੇ ਮੀਂਹ ਪਿਆ, ਭਰੇ ਪਏ ਨੇ ਮੀਂਹ ਦੇ ਨਾਲ। ਬਰਸ ਰੁੱਤੇ ਰੰਗ ਮਾਣੀ, ਇਸ ਬਰਸਦੇ ਰੁੱਤ ਦੇ ਵਿੱਚੋਂ ਰੰਗ ਨਹੀਂ ਮਾਣ ਪਾ ਰਹੀ। ਕਿਉਂ? ਉਹਦਾ ਜੋਬਨ ਦਾ ਪਛਤਾਵਾ ਕਿਉਂ ਹੈ? ਰੰਗ ਕਿਉਂ ਨਹੀਂ ਮਾਣ ਪਾ ਰਹੀ ਉਹ? ਕਿਉਂਕਿ ਪਤੀ ਰੂਪੀ ਪਰਮਾਤਮਾ ਨਾਲ ਮਿਲਾਪ ਨਹੀਂ ਹੈ। ਜਿਸ ਇਸਤਰੀ ਦਾ ਪਤੀ ਘਰ ਨਹੀਂ ਹੈ, ਸਾਵਣ ਦੀ ਝੜੀ ਉਹਨੂੰ ਕੀ ਕੀ ਸੁਹਾਵਣੀ ਲੱਗੇਗੀ? ਉਹ ਉਹਦਾ ਉਹਦੀ ਜਵਾਨੀ ਦੇ ਵਿੱਚ ਆਈ ਸਾਵਣ ਦੀ ਰੁੱਤ ਦਾ ਉਹਨੂੰ ਉਹਨੂੰ ਕਿਵੇਂ ਉਹਨੂੰ ਇੰਜੋਏ ਕਰ ਪਾਏਗੀ ਉਹ? ਬਰਸੈ ਨਿਸਕਾਲੀ ਕਿਉਂ ਸੁਖ ਬਾਲੀ ਦਾਦਰ ਮੋਰ ਲਵੰਤੇ। ਕਾਲੀ ਰਾਤ ਨੂੰ ਝੜੀ ਲੱਗੀ ਪਈ ਹੈ, ਮੀਂਹ ਵਰਸ ਰਿਹਾ ਹੈ। ਹੁਣ ਉਹ ਕਿਉਂ ਸੁੱਖ ਵਸ ਰਹੀ ਹੈ? ਕਿਉਂਕਿ ਪਤੀ ਰੂਪੀ ਪਰਮਾਤਮਾ ਘਰ ਨਹੀਂ ਹੈ, ਉਹ ਕਿਵੇਂ ਸੁੱਖ ਵਸੇ? ਦਾਦਰ ਮੋਰ ਲਵੰਤੇ। ਦੂਜੇ ਪਾਸੇ ਬਾਹਰ ਜਿਹੜੇ ਨਾਲ ਜੁੜਨਾ ਹੋ ਗਿਆ ਉਸ ਸਾਵਣ ਦੇ ਨਾਲ, ਮੋਰ ਪੈਲਾਂ ਪਾ ਰਹੇ ਹਨ, ਦਾਦਰ ਡੱਡੂ ਉਹ ਚੱਪੜਾਂ 'ਚ ਕੁੱਦੀਆਂ ਮਾਰ ਰਹੇ ਹਨ, ਉਹ ਖੁਸ਼ ਹੋ ਰਹੇ ਹਨ, ਉਹ ਖੇੜੇ 'ਚ ਹਨ, ਉਹ ਸ਼ੋਰ ਮਚਾ ਰਹੇ ਹਨ। ਪ੍ਰਿਓ ਪ੍ਰਿਓ ਚਵੈ ਬਬੀਹਾ ਬੋਲੇ ਭੁਯੰਗਮ ਫਿਰੇ ਡਸੰਤੇ। ਇੱਕ ਪਾਸੇ ਪਪੀਆ ਉਹਦੀ ਅਰਦਾਸ ਚੱਲ ਰਹੀ ਹੈ, ਇਹ ਬਾਰਿਸ਼ ਹੋ ਰਹੀ ਹੈ ਵੀ ਮੈਨੂੰ ਸਵਾਤੀ ਬੂੰਦ ਮਿਲੇ, ਮੇਰਾ ਨਿਸਤਾਰਾ ਹੋਏ, ਮੇਰੀ ਪਿਆਸ ਮਿਟੇ। ਦੂਜੇ ਪਾਸੇ ਬਿੱਲਾਂ ਵਿੱਚ, ਖੱਡਾਂ ਵਿੱਚ ਪਾਣੀ ਭਰਨ ਕਰਕੇ ਸੱਪ ਬਾਹਰ ਆ ਗਏ ਹਨ, ਉਹ ਡਸਦੇ ਹਨ। ਇਹ ਹੁਣ ਬਾਹਰ ਦੇ ਚਿੱਤਰ ਮਹਾਰਾਜ ਇੰਨੇ ਐਗਜ਼ਾਮਪਲ ਨਾਲ ਖਿੱਚ ਰਹੇ ਹਨ, ਅੰਦਰ ਦੇ ਚਿੱਤਰ ਨਾਲ ਰੈਲੇਵੈਂਸ ਕਰ ਰਹੇ ਹਾਂ ਅਸੀਂ ਇਹਨੂੰ ਅੰਦਰ ਨਾਲ ਲਿੰਕ ਕਰਨਾ ਹੈ ਕਿ ਸਾਡੇ ਅੰਦਰ ਕਿਸ ਤਰ੍ਹਾਂ ਦੀ ਜੁੱਤੀ ਚੱਲ ਰਹੀ ਹੈ। ਉੱਧਰੋਂ ਸਾਨੂੰ ਨਾਮ ਦੀ ਭੁੱਖ ਵੀ ਹੈ, ਉੱਧਰੋਂ ਕੋਈ ਨਾ ਕੋਈ ਸੱਪ ਵਰਗਾ ਵਿਕਾਰ ਵੀ ਸਾਨੂੰ ਡੱਸੀ ਜਾ ਰਿਹਾ। ਫਿਰ ਸਾਡਾ ਨਿਸਤਾਰਾ ਕਿਵੇਂ ਹੋਏਗਾ?
ਇੱਕ ਹੋਰ ਐਗਜ਼ਾਮਪਲ ਦਿੰਦੇ ਹਨ ਮਹਾਰਾਜ, ਮੱਛਰ ਡੰਗ ਸਾਇਰ ਭਰ ਸੁਭਰ, ਬਿਨ ਹਰ ਕਿਉ ਸੁਖ ਪਾਈਏ। ਘਰ ਦੇ ਅੰਦਰ ਕਮਰੇ 'ਚ ਹੁਣ ਦੇਖੋ, ਅੱਜ ਦੇ ਵਿੱਚ ਹੀ ਦੇਖਿਓ, ਅੱਜ ਦੇ ਯੁੱਗ 'ਚ ਵੀ, ਅੱਜ ਦੇ ਸਮੇਂ 'ਚ ਵੀ ਰਾਤ ਨੂੰ ਝੜੀ ਲੱਗੇ, ਬਾਰਿਸ਼ ਪਏ, ਇਲੈਕਟ੍ਰਿਸਿਟੀ ਕੱਟ ਲੱਗ ਜਾਂਦੇ ਵੀ ਸ਼ਾਰਟ ਸਰਕਟ ਨਾ ਹੋ ਜਾਏ। ਅੰਦਰ ਗਰਮੀ ਲੱਗਦੀ ਹੈ, ਬੰਦਾ ਸੌ ਨਹੀਂ ਸਕਦਾ। ਚਲੋ ਜਿਨ੍ਹਾਂ ਕੋਲ ਜਨਰੇਟਰ ਇਨਵਰਟਰ ਹਨ ਸੋ ਗਏ, ਜਿਨ੍ਹਾਂ ਕੋਲ ਨਹੀਂ ਹਨ ਉਹ ਜ਼ਿਆਦਾਤਰ ਲੋਕਾਂ ਕੋਲ ਨਹੀਂ ਨੇ, ਉਹ ਬਾਹਰ ਆਉਂਦੇ ਹਨ ਤੇ ਬਾਹਰ ਮੱਛਰ ਡੰਗ ਮਾਰ ਰਹੇ ਹਨ। ਕਿੰਨੀ ਡੁਅਲਿਟੀ ਦਾ ਹੈ। ਇੱਕ ਤੇ ਅੰਦਰ ਝੜੀ ਲੱਗਣੀ ਚਾਹੀਦੀ ਹੈ, ਉਹ ਝੜੀ ਦੇ ਨਾਲ ਸਾਨੂੰ ਮੱਛਰ ਵਰਗੇ ਵਿਕਾਰ ਵੀ ਨਾਲ ਡੰਗ ਮਾਰ ਰਹੇ ਹਨ। ਇਹ ਅੰਦਰ ਬਾਹਰ ਦੀ ਰੈਲੇਵੈਂਸ ਕਿਵੇਂ ਦੇਖੋ ਖੇਡਾਂ ਚੱਲ ਰਹੀਆਂ ਨੇ। ਮਹਾਰਾਜ ਕਹਿੰਦੇ ਹਨ ਫਿਰ ਇਸ ਸਾਰੇ ਤੋਂ ਬਚਣ ਦਾ ਰਾਹ ਕੀ ਏ? ਨਾਨਕ ਪੂਛ ਚਲੋ ਗੁਰ ਆਪਣੇ, ਜੈ ਪ੍ਰਭ ਤੈਂ ਹੀ ਜਾਈਏ। ਮੈਂ ਆਪਣੇ ਗੁਰੂ ਕੋਲੋਂ ਪੁੱਛ ਲਾਂ, ਮੈਨੂੰ ਉਹ ਮਾਰਗ ਤੇ ਪਾ ਦੇ ਜਿਹਦੇ ਉੱਤੇ ਮੇਰਾ ਪਤੀ ਰੂਪੀ ਪਰਮਾਤਮਾ ਨਾਲ ਮਿਲਾਪ ਹੋ ਜਾਏ। ਮੈਂ ਹਰ ਤਰ੍ਹਾਂ ਦੀ ਡੁਅਲਿਟੀ, ਹਰ ਤਰ੍ਹਾਂ ਦੇ ਭਰਮ ਤੋਂ ਦੂਰ ਹੋ ਕੇ ਜ਼ਿੰਦਗੀ ਦਾ ਜੋ ਮੇਰਾ ਮਨੋਰਥ ਹੈ ਉਹਨੂੰ ਪਾ ਸਕਾਂ, ਉਸ ਟੀਚੇ ਨੂੰ ਪਾ ਸਕਾਂ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਵੱਧ ਘੱਟ ਕੇ ਦੀ ਗੁਰੂ ਪਾਸੋਂ, ਗੁਰੂ ਦੀ ਸੰਗਤ ਪਾਸੋਂ ਖਿਮਾ। ਇਹ ਬਾਣੀ ਮੈਂ ਆਪ ਜੀ ਨਾਲ ਪਹਿਲੇ ਬਚਨ ਕੀਤੇ ਹਨ, ਬਹੁਤ ਮਹਿੰਗੀ ਬਾਣੀ ਹੈ, ਇਹ ਪਕੜ ਵਿੱਚ ਆਉਣੀ ਕੋਈ ਸੌਖੀ ਗੱਲ ਨਹੀਂ ਹੈ। ਆਪ ਸਭ ਮਿਹਨਤ ਕਰਕੇ ਇਸ ਨੂੰ ਹੋਰ ਖੋਲ੍ਹੋ, ਹੋਰ ਇਹਦੀ ਡੈਪਥ 'ਤੇ ਜਾਓ। ਆਪ ਸਭ ਦਾ ਗੁਰੂ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।